ਰਿਤੂ।
ਹਾਂਜੀ, ਕੀ ਗੱਲਬਾਤ ਹੋਈ?
ਅਸੀਂ ਗਏ ਸੀ ਇੱਥੇ ਢਾਬ ਤੇ ਖਾਣ ਵਾਸਤੇ। ਇਹਨਾਂ ਨੇ ਮੈਨੂੰ ਕਿਹਾ ਮੋਮੋਸ ਖਾਣੇ ਸੀ, ਉੱਥੇ ਗਏ।
ਥੱਲੇ ਕਰ।
ਉੱਥੇ ਨਾ ਸੱਤ ਅੱਠ ਮੁੰਡੇ ਸੀ ਤੇ ਉਹ ਗਲਤ ਤੇ ਗਲਤ ਕਮੈਂਟ ਕਰੀ ਜਾਂਦੇ ਸੀ, ਮੇਰੇ ਨੂੰ ਛੇੜਨ ਦੇ ਸੀ ਗਲਤ ਕਮੈਂਟ ਕਰ ਕਰਕੇ, ਬੋਲ ਬੋਲ ਕੇ। ਇਹਨਾਂ ਨੇ ਉਹਨਾਂ ਨੂੰ ਉੱਤੋਂ ਤੇ ਕੁਛ ਨਹੀਂ ਕਿਹਾ ਇਹਨਾਂ ਨੇ, ਪਰ ਉਹਨਾਂ ਦੀ ਵੀਡੀਓ ਬਣਾ ਲਈ ਕਿ ਮੈਂ ਵਾਪਸ ਆ ਕੇ ਉਹਨਾਂ ਨੂੰ ਫੇਰ ਉਹਨਾਂ ਨਾਲ ਗੱਲ ਕਰਨੀ। ਇਹਨਾਂ ਨੇ ਫਿਰ ਆਪਣੇ ਦੋਸਤਾਂ ਨੂੰ ਬੁਲਾਇਆ, ਇਹ ਗਏ ਤੇ ਉਹਨਾਂ ਨੇ ਇਹਨਾਂ ਦਾ ਸਿਰ ਪਾੜ ਦਿੱਤਾ ਵਾ ਹੁਣ।
ਕਿੰਨੇ ਜਾਣੇ ਸੀ ਉਹ?
ਸੱਤ ਅੱਠ ਜਾਣੇ ਹੈਗੇ ਸੀ।
ਕਿਹੜੀ ਚੀਜ਼ ਦਾ ਵਾਰ ਕੀਤਾ ਤੁਹਾਡਾ?
ਹਾਂਜੀ?
ਕਿਹੜੀ ਚੀਜ਼ ਨਾਲ ਵਾਰ ਕੀਤਾ?
ਤੁਸੀਂ ਹੈਗੇ ਸੀ ਨਾਲ ਕਦੋਂ ਗੱਲਬਾਤ ਹੋਈ?
ਲੋਹੇ ਦੀ ਚੀਜ਼ ਮਾਰੀ ਕੋਈ ਸਿਰ 'ਚ, ਸਾਰਾ ਸਿਰ ਪਾੜ ਦਿੱਤਾ ਉਹਨਾਂ ਦਾ।
ਕਿੰਨੇ ਕੁ ਮੁੰਡੇ ਸੀਗੇ ਉਹ?
ਸੱਤ ਅੱਠ ਮੁੰਡੇ ਹੈਗੇ ਸੀ।
ਕੋਈ ਪਛਾਣ ਚ ਹੈਗੇ ਲਾਗੇ ਬੰਨੇ?
ਸਾਡੇ ਕੋਲ ਸਾਰਿਆਂ ਦੀ ਹੈਗੀ ਆ ਫੋਟੋਆਂ।
ਅੱਛਾ।
ਹਾਂ, ਵੀਡੀਓ ਹੈਗੀ ਆ, ਅਸੀਂ ਵੀਡੀਓ।
ਹੁਣ ਕਿੱਥੇ ਕਿੱਥੇ ਸੱਟ ਲੱਗੀ ਹੈ ਤੁਹਾਡੇ ਘਰ?
ਉਹਨਾਂ ਦੇ ਸਿਰ 'ਚ ਸੱਟ ਲੱਗੀ, ਇੱਥੇ ਵੀ ਕੱਟ ਲੱਗਾ ਆ।
ਅੱਛਾ ਜੀ। ਹੁਣ
ਆਹ ਵੇਖੋ, ਆਹ ਸਾਰੇ ਮੁੰਡੇ ਹੈਗੇ, ਟੋਲੀ ਦੀ ਟੋਲੀ।
ਅੱਛਾ, ਹੁਣ ਪੁਲਿਸ ਕੋ ਆਏ ਹੋ, ਕੀ ਮੰਗ ਕੀ ਕਰਦੇ?
ਹਾਂਜੀ, ਅਸੀਂ ਹੁਣ ਇਨਸਾਫ ਕਰਾਂਗੇ। ਜਿੱਦਾਂ ਮੇਰੇ ਘਰ ਵਾਲਿਆਂ ਨੂੰ ਤੇ ਪਰਚਾ ਹੋਏਗਾ ਹੁਣ, ਤੇ ਪਰਚਾ ਮੈਂ ਕਰਾ ਕੇ ਰਹਿਣਾ ਵਾ ਜਿਨ੍ਹਾਂ ਨੇ ਇਦਾਂ ਕੀਤਾ ਵਾ ਮੇਰੇ ਹਸਬੰਡ ਦੇ ਨਾਲ। ਕਿ ਇਹ ਆਪਣੇ ਆਪ ਨੂੰ ਸਮਝਦੇ ਪਤਾ ਨਹੀਂ ਕੀ, ਟੋਲੀਆਂ ਬਣਾ ਕੇ ਤੇ ਕਿਸੇ ਦੀ ਵਾਈਫ ਦੇ ਉੱਤੇ ਕਮੈਂਟ ਕਰਦੇ ਆ।
ਝਗੜਾ ਹੋਇਆ ਕਿੱਥੇ, ਕਿਹੜੀ ਜਗ੍ਹਾ ਤੇ?
ਆ ਢਾਬ ਤੇ ਹੋਇਆ, ਢਾਬ ਤੇ ਹੋਇਆ ਵਾ।
ਤੁਸੀਂ ਆਪਣੇ ਹਸਬੰਡ ਨਾਲ ਗਏ ਸੀ?
ਹਾਂਜੀ।
ਠੀਕ ਜੀ। ਸਰ, ਕੀ ਮਾਮਲਾ ਜਿਹੜਾ ਝਗੜੇ ਦਾ?
ਬਾਦਲ ਭੱਟੀ ਪੁੱਤਰ ਵਰਿੰਦਰ ਕੁਮਾਰ, ਵਾਸੀ ਹਾਊਸ ਨੰਬਰ 6681, ਗਲੀ ਚਰਚ ਵਾਲੀ, ਆਊਟਸਾਈਡ ਧੌਲੀ ਗੇਟ ਅੰਮ੍ਰਿਤਸਰ। ਇਹਨੇ ਵੀ ਅਸੀਂ ਬਾਜ਼ਾਰ ਜਾਣਾ ਆਪਣੀ ਮਿਸਿਜ਼ ਨਾਲ ਤੇ ਸਾਨੂੰ ਕੋਈ ਮੁੰਡੇ ਨੇ ਕੋਈ ਗਲਤ ਕਮੈਂਟ ਕੀਤਾ ਜਾਂ ਕੋਈ ਇਸ਼ਾਰਾ ਕੀਤਾ ਤੇ ਉੱਤੋਂ ਸਾਡਾ ਕੋਈ ਝਗੜਾ ਹੋਇਆ ਵਾ। ਉੱਤੋਂ ਸਾਡਾ ਕੋਈ ਉਹਨਾਂ ਮਾੜੇ ਮੋਟਾ ਬਹਿਸ ਬਸਾਈ ਹੋਈ ਆ ਤੇ ਸੱਟ ਲਾਇਆ ਉਹਦੇ ਨਾਲ ਸੱਟ ਲਾਤੀ ਆ। ਤੇ ਬਾਕੀ ਹੈ ਕੋਈ ਇਹਨਾਂ ਕੋਈ ਨਾਂ ਨਹੀਂ ਕਿਸੇ ਦਾ ਲਿਖਾਇਆ ਕਿ ਕਿੰਨੇ ਲਈ ਨਾਮ ਨੂੰ ਆ ਵੀ।
ਤੁਹਾਡੇ ਵੱਲੋਂ
ਗਲਤ ਇਸ਼ਾਰਾ। ਅਗਲੇ ਅਗਲੇ ਕਰਦੇ ਆ, ਇਹਨਾਂ ਦਾ ਵੈਰੀਫਾਈ ਕਰਦੇ ਆ, ਜੋ ਵੀ ਅਗਲੀ ਬਣਦੀ ਕਾਰਵਾਈ, ਜੋ ਵੀ ਕੈਮਰੇ ਚੈੱਕ ਕਰ ਲਾਂਗੇ ਕੌਣ ਆ ਕੌਣ ਨਹੀਂ, ਜਾਂ ਇਹਨਾਂ ਦਾ ਨਾਂ ਕੋਈ ਲਿਖਾਉਣ, ਸਾਨੂੰ ਦੱਸਣ ਕਿ ਕੌਣ ਬੰਦੇ ਕੌਣ ਨੇ।
ਡੋਕਟ ਕਰ ਦਿੱਤਾ ਗਿਆ?
ਡਾਕਟਰ ਕਰ ਦੇ ਦਿੱਤਾ, ਉਹ ਆਪਣਾ ਇਲਾਜ ਕਰਾਉਣ ਤੇ ਜੋ ਵੀ ਬਣਦੀ ਡਾਕਟਰ ਦੇ ਹਿਸਾਬ ਨਾਲ ਉਹ ਵੀ ਕਾਰਵਾਈ ਕਰਦਾ ਹੈ।